ਤੇ ਸਾਰੇ ਮੇਰੇ ਬੜੇ ਪਿਆਰ ਕਰਨ ਵਾਲੇ ਨੇ, ਸਾਰਾ ਪਿੰਡ ਮੈਨੂੰ ਪਿਆਰ ਕਰਦਾ। ਮੈਂ ਭਾਵੇਂ ਮੈਨੂੰ 35 ਸਾਲ ਇੱਥੋਂ ਗਏ ਨੂੰ ਹੋ ਗਏ ਨੇ, 35 ਸਾਲਾਂ ਤੋਂ ਉੱਤੇ ਹੀ ਸਮਾਂ ਹੋ ਗਿਆ, ਪਰ ਮੈਨੂੰ ਇੱਥੇ ਆ ਕੇ ਬੜਾ ਮਾਣ ਮਿਲਦਾ, ਸਤਿਕਾਰ ਮਿਲਦਾ। ਸਾਰੇ ਮੇਰਾ ਪਿੰਡ ਵਾਲੇ ਸਾਰੇ ਬੜਾ ਮਾਣ ਕਰਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀਓ, ਹੁਣ ਮੈਂ ਇਸ ਟਾਈਮ ਖੜ੍ਹਾ ਪਿੰਡ ਗੁਲਾਮੀ ਵਾਲੇ ਦੇ ਗੁਰਦੁਆਰਾ ਸਾਹਿਬ ਦੇ ਮੇਨ ਗੇਟ ਤੇ। ਤੇ ਇਹ ਵੇਖੋ ਤੁਸੀਂ, ਮੇਨ ਗੇਟ ਆ ਤੇ ਮੇਨ ਗੇਟ ਤੋਂ ਆਪਾਂ ਅੱਗੇ ਚੱਲ ਕੇ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਪੂਰੀ ਇਮਾਰਤ ਬਾਹਰੋਂ ਤੇ ਫਿਰ ਆਪਾਂ ਅੰਦਰੋਂ ਤੁਹਾਨੂੰ ਸਾਰਿਆਂ ਨੂੰ ਦਿਖਾਵਾਂਗੇ। ਜਦੋਂ ਮੈਂ ਇੱਥੇ ਰਹਿੰਦਾ ਸੀ ਅੱਜ ਤੋਂ 35-40 ਸਾਲ ਪਹਿਲਾਂ, ਉਦੋਂ ਇੱਥੇ ਇੱਕ ਸਿਰਫ ਕਮਰਾ ਹੁੰਦਾ ਸੀ ਤੇ ਅੱਜ ਇੱਥੇ ਆਲੀਸ਼ਾਨ ਜਿਹੜੀ ਇਮਾਰਤ ਆ ਗੁਰਦੁਆਰਾ ਸਾਹਿਬ ਦੀ, ਆਹ ਜਿਹੜੀ ਤੁਸੀਂ ਵੇਖ ਰਹੇ ਜੀ, ਇਹ ਬਣੀ ਹੋਈ ਆ। ਇਹ ਤੁਸੀਂ ਇਹਦੇ ਦਰਸ਼ਨ ਕਰੋ, ਫਿਰ ਆਪਾਂ ਅੰਦਰ ਜਾ ਕੇ ਅੰਦਰੋਂ ਵੀ ਇਹਦੇ ਦਰਸ਼ਨ ਕਰਵਾਵਾਂਗੇ। ਉਹ ਸਾਹਮਣੇ ਇੱਧਰ ਲੰਗਰ ਹਾਲ ਬਣਿਆ ਹੋਇਆ ਤੇ ਇੱਧਰ ਟੂਟੀਆਂ ਜਿਹੜੀਆਂ ਲੱਗੀਆਂ ਨੇ, ਨਾਲ ਵਾਟਰ ਕੂਲਰ ਲੱਗਾ ਹੋਇਆ ਤੇ ਇਹ ਜਿਹੜਾ ਸਾਜ਼ੋ ਸਮਾਨ ਉਹ ਜਿਹੜਾ ਉੱਥੇ ਬਾਲਣ ਲੱਕੜ ਦਾ ਰੱਖਿਆ ਜਾਂਦਾ। ਤੇ ਇਹ ਗੁਰੂ ਸਾਹਿਬ ਦੀ, ਗੁਰਦੁਆਰਾ ਸਾਹਿਬ ਦੀ ਇਮਾਰਤ ਆ ਜਿਹੜੀ, ਇਹਦੇ ਬਾਹਰਲੇ ਤੁਸੀਂ ਦਰਸ਼ਨ ਕਰ ਰਹੇ ਜੇ। ਇੱਧਰ ਜਿਹੜਾ ਇਹ ਬਾਬਾ ਜੀ ਦਾ ਕਮਰਾ ਰਹਿਣ ਵਾਸਤੇ, ਗ੍ਰੰਥੀ ਸਿੰਘ ਦੇ ਰਹਿਣ ਵਾਸਤੇ ਕਮਰੇ ਜਿਹੜੇ ਉਹ ਬਣੇ ਆ। ਤੇ ਆਓ ਹੁਣ ਆਪਾਂ ਚੱਲਦੇ ਆਂ, ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰਲੇ ਦਰਸ਼ਨ ਤੁਹਾਨੂੰ ਜਾ ਕੇ ਕਰਵਾਉਣੇ ਆ। ਆਹ ਮੇਨ ਗੇਟ ਤੋਂ ਅੰਦਰਲੇ ਪਾਸੇ ਆ ਜਿਹੜਾ ਉੱਤੇ ਸ਼ੈੱਡ ਪਾਇਆ ਹੋਇਆ, ਇਹ ਵੀ ਇੱਕ ਵਧੀਆ ਆਲੀਸ਼ਾਨ ਬਣਿਆ ਹੋਇਆ। ਤੇ ਆਜੋ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰਲੇ ਜਿਹੜੇ ਦਰਸ਼ਨ ਨੇ ਉਹ ਆਪਾਂ ਕਰਵਾ ਦਿੰਨੇ ਆਂ, ਕਿਉਂਕਿ ਮੈਂ ਇੱਥੇ ਆਉਂਦਾ ਰਹਿੰਦਾ ਅਕਸਰ ਤਾਂ ਵੈਸੇ, ਪਰ ਵੀਡੀਓ ਸ਼ੂਟ ਕਰਨ ਦਾ ਜਿਹੜਾ ਉਹ ਕੰਮ ਹੈ, ਜਿਹੜਾ ਮੇਰਾ ਮਕਸਦ ਆ, ਉਹ ਅੱਜ ਪਹਿਲੀ ਵਾਰੀ ਬਣਿਆ। ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਆਪਾਂ ਪਹੁੰਚ ਚੁੱਕੇ ਹਾਂ ਤੇ ਆਹ ਤੁਸੀਂ ਦਰਸ਼ਨ ਕਰ ਰਹੇ ਜੇ, ਬਹੁਤ ਸੋਹਣੀ ਪਾਲਕੀ ਦੇ ਵਿੱਚ ਉੱਤੇ ਚੰਦੋਆ ਸਾਹਿਬ ਲੱਗਾ ਤੇ ਥੱਲੇ ਪਾਲਕੀ ਸਾਹਿਬ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੋਹਣਾ ਪ੍ਰਕਾਸ਼ ਜਿਹੜਾ ਉਹ ਕੀਤਾ ਹੋਇਆ। ਤੇ ਅੱਜ ਥੋੜ੍ਹਾ ਜਿਹਾ ਅਸੀਂ ਲੇਟ ਜ਼ਰੂਰ ਹੋ ਗਏ ਹਾਂ। ਅੱਜ ਮੱਸਿਆ ਦਾ ਦਿਹਾੜਾ ਸੀ ਤੇ ਨਹੀਂ ਤਾਂ ਤੁਹਾਨੂੰ ਇੱਥੇ ਸੰਗਤ ਵੀ ਅਸੀਂ ਨਾਲ ਵਿਖਾਉਣੀ ਸੀ, ਪਰ ਥੋੜ੍ਹਾ ਜਿਹਾ ਅਸੀਂ ਲੇਟ ਹੋ ਗਏ ਆ। ਤੁਸੀਂ ਵੇਖੋ ਕਿ ਬਾਹਰੋਂ ਇਮਾਰਤ ਦੇ ਤੁਹਾਨੂੰ ਦਰਸ਼ਨ ਕਰਵਾ ਦਿੱਤੇ ਨੇ ਤੇ ਹੁਣ ਮੈਂ ਇੱਥੇ ਅੰਦਰ ਆਇਆ ਹੋਇਆ ਤੇ ਅੰਦਰ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤੁਹਾਨੂੰ ਦਰਸ਼ਨ ਜਿਹੜੇ ਹੋ ਰਹੇ ਨੇ। ਤੇ ਵੇਖੋ ਤੁਸੀਂ, ਆ ਜਦੋਂ ਮੈਂ ਇੱਥੇ ਰਹਿੰਦਾ ਸੀ ਉਦੋਂ ਸਿਰਫ ਇੱਕ ਨਾ ਛੋਟਾ ਜਿਹਾ ਕਮਰਾ ਹੀ ਹੁੰਦਾ ਸੀ ਤੇ ਹੁਣ ਇੱਥੇ ਬੜੀ ਆਲੀਸ਼ਾਨ ਇਮਾਰਤ ਜਿਹੜੀ ਤੁਸੀਂ ਬਾਹਰੋਂ ਮੈਂ ਤੁਹਾਨੂੰ ਵਿਖਾਈ ਆ, ਤੇ ਹੁਣ ਇੱਥੇ ਬੜਾ ਆਲੀਸ਼ਾਨ ਗੁਰਦੁਆਰਾ ਸਾਹਿਬ ਤਿਆਰ ਹੋਇਆ ਹੋਇਆ ਆ। ਸਾਰਾ ਉੱਤੇ ਸਾਰਾ کم POP ਦਾ ਹੋਇਆ ਹੋਇਆ। ਤੇ ਆਹ ਵੇਖੋ ਤੁਸੀਂ, ਹੁਣ AC ਵੀ ਲੱਗ ਚੁੱਕੇ ਨੇ, ਕਿਉਂਕਿ ਹੁਣ ਜ਼ਰੂਰਤ ਹੈ ਗੁਰਦੁਆਰਿਆਂ ਦੇ ਵਿੱਚ ਵੀ ਸੰਗਤ ਜਿਹੜੀ ਉਹ ਠੰਡਕ ਮਹਿਸੂਸ ਹੁੰਦੀ ਆ ਤੇ ਇਹ ਹੁਣ ਜ਼ਰੂਰੀ ਬਣ ਗਏ ਨੇ। ਥੋੜ੍ਹੇ ਜਿਹੇ ਸੇਵਾਦਾਰ ਜਿਹੜੇ ਇੱਥੇ ਜਾਂ ਪਿੰਡ ਦੇ ਪਤਵੰਤੇ ਸੱਜਣ ਜਿਹੜੇ ਇੱਥੇ ਮੇਰੇ ਨਾਲ ਇੱਥੇ ਆਏ ਨੇ, ਉਹ ਆ ਤੁਹਾਨੂੰ ਦਰਸ਼ਨ ਕਰਵਾਉਣੇ ਆ। ਤੇ ਗੱਲਬਾਤ ਆਪਾਂ ਬਾਹਰ ਜਾ ਕੇ ਇਹਨਾਂ ਨਾਲ ਥੋੜ੍ਹੀ ਬਹੁਤੀ ਕਰਾਂਗੇ ਕਿ ਗੁਲਾਮੀ ਵਾਲਾ ਗੁਰਦੁਆਰਾ ਸਾਹਿਬ ਜਿਹੜਾ ਉਹ ਕਿਵੇਂ ਤੇ ਕਿਵੇਂ ਤਿਆਰ ਹੋਇਆ ਜਾਂ ਕਿਸ ਤਰ੍ਹਾਂ, ਕੋਈ ਵੀ ਗੱਲਬਾਤ ਸਾਰੀ ਇਹਨਾਂ ਨਾਲ ਆਪਾਂ ਬਾਅਦ 'ਚ ਬਾਹਰ ਜਾ ਕੇ ਕਰਵਾ ਲੈਂਦੇ ਹਾਂ। ਤੇ ਆਹ ਥੋੜ੍ਹੇ ਜਿਹੇ ਤੁਹਾਨੂੰ ਦਰਸ਼ਨ ਇੱਥੋਂ ਨੇੜਿਓਂ ਹੋਰ ਗੁਰੂ ਗ੍ਰੰਥ ਸਾਹਿਬ ਦੇ ਆਪਾਂ ਕਰਵਾਉਣੇ ਆ। ਆਹ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੀ ਪਾਲਕੀ ਸਾਹਿਬ ਹੈ ਤੇ ਇਹ ਗੁਰੂ ਗ੍ਰੰਥ ਸਾਹਿਬ ਜੀ ਪੀੜ੍ਹੇ ਦੇ ਉੱਤੇ ਸੁਸ਼ੋਭਿਤ ਨੇ। ਤੇ ਤੁਸੀਂ ਦੇਖ ਰਹੇ ਜੀ ਸਾਰਾ ਗੁਰਦੁਆਰਾ ਸਾਹਿਬ ਤੇ ਇੱਧਰ ਬਾਬਾ ਜੀ ਜਿਹੜੇ ਉਹ ਚੌਰ ਸਾਹਿਬ ਗੁਰੂ ਗ੍ਰੰਥ ਸਾਹਿਬ ਨੂੰ ਕਰ ਰਹੇ ਨੇ। ਤੇ ਆਓ ਆਪਾਂ ਚੱਲਦੇ ਹਾਂ ਹੁਣ ਬਾਹਰ, ਤੇ ਬਾਹਰ ਜਾ ਕੇ ਫਿਰ ਥੋੜ੍ਹੀ ਜਿਹੀ ਗੱਲਬਾਤ ਪਤਵੰਤੇ ਸੱਜਣਾਂ ਦੇ ਨਾਲ ਜਿਹੜੀ ਉਹ ਤੁਹਾਡੀ ਕਰਵਾਵਾਂਗੇ। ਤੇ ਓਨਾ ਚਿਰ ਮੇਰੇ ਨਾਲ ਬਣੇ ਰਹੋ। buta gulamiwala, ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ। ਦੋਸਤੋ, ਤੁਹਾਨੂੰ ਗੁਰਦੁਆਰਾ ਸਾਹਿਬ ਦੀ ਇਮਾਰਤ ਦੇ ਬਾਹਰੋਂ ਵੀ ਅੰਦਰੋਂ ਵੀ ਮੈਂ ਦਰਸ਼ਨ ਕਰਵਾ ਚੁੱਕਾ। ਹੁਣ ਮੇਰੇ ਨਾਲ ਨੇ ਪਿੰਡ ਗੁਲਾਮੀ ਵਾਲੇ ਦੇ ਸਰਪੰਚ ਕਾਰ ਸਿੰਘ ਜੀ, ਤੇ ਅਸੀਂ ਇਕੱਠੇ ਪੜ੍ਹਦੇ ਵੀ ਰਹੇ ਹਾਂ।
ਹਾਂਜੀ।
ਤੇ ਸਾਰੇ ਮੇਰੇ ਬੜੇ ਪਿਆਰ ਕਰਨ ਵਾਲੇ ਨੇ, ਸਾਰਾ ਪਿੰਡ ਮੈਨੂੰ ਪਿਆਰ ਕਰਦਾ। ਮੈਂ ਭਾਵੇਂ ਮੈਨੂੰ 35 ਸਾਲ ਇੱਥੋਂ ਗਏ ਨੂੰ ਹੋ ਗਏ ਨੇ, 35 ਸਾਲਾਂ ਤੋਂ ਉੱਤੇ ਹੀ ਸਮਾਂ ਹੋ ਗਿਆ, ਪਰ ਮੈਨੂੰ ਇੱਥੇ ਆ ਕੇ ਬੜਾ ਮਾਣ ਮਿਲਦਾ, ਸਤਿਕਾਰ ਮਿਲਦਾ। ਸਾਰੇ ਮੇਰਾ ਪਿੰਡ ਵਾਲੇ ਸਾਰੇ ਬੜਾ ਮਾਣ ਕਰਦੇ ਨੇ। ਤੇ ਹਾਂਜੀ ਸਰਪੰਚ ਸਾਹਿਬ, ਆਪਾਂ ਅੱਜ ਨਾ ਆਪਣੇ ਪਿੰਡ ਦੇ ਗੁਲਾਮੀ ਵਾਲੇ ਦੀ ਇੱਕ ਵੀਡੀਓ ਸ਼ੂਟ ਕਰ ਰਹੇ ਹਾਂ, ਕਿਉਂਕਿ ਮੈਂ ਆਖਿਆ ਕਿ ਮੈਂ ਆਪਦੇ ਪਿੰਡ ਨੂੰ ਹਾਈਲਾਈਟ ਕਰਾਂ।
ਹਾਂਜੀ, ਹਾਂਜੀ।
ਤੇ ਗੁਲਾਮੀ ਵਾਲੇ ਨੂੰ ਮੈਨੂੰ ਲੋਕ ਪੁੱਛਦੇ ਨੇ ਕਿ ਗੁਲਾਮੀ ਵਾਲਾ ਕੀ ਆ?
ਹਾਂਜੀ।
ਪਰ ਮੈਂ ਉਹਨਾਂ ਨੂੰ ਦੱਸਦਾ ਹਾਂ, ਯਾਰ ਮੇਰਾ ਪਿੰਡ ਆ ਉਹ, ਜਿੱਥੇ ਮੈਂ ਜੰਮਿਆ, ਜਿੱਥੇ ਮੈਂ ਵੱਡਾ ਹੋਇਆ, ਜਿੱਥੇ ਮੈਂ ਗਲੀਆਂ 'ਚ ਖੇਡਿਆ, ਮੇਰਾ ਪਿੰਡ ਆ ਤੇ ਮੈਂ ਇਹਨੂੰ ਹਾਈਲਾਈਟ ਕਰਨ ਲੱਗਾ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਵੀ ਸਾਰਾ ਕੁਛ ਜਿੰਨਾ ਵੀ ਕੁਛ ਇੱਥੇ ਬਣਿਆ ਹੈ, ਸਾਰਾ ਕੁਛ ਆਪਾਂ ਵਿਖਾਈਏ।
ਹਾਂਜੀ। ਹਾਂਜੀ।
ਤੇ ਅੱਜ ਤੁਸੀਂ ਮੇਰੇ ਨਾਲ ਜੇ।
ਬਿਲਕੁਲ।
ਤੇ ਇਸ ਬਾਰੇ ਤੁਸੀਂ ਕੀ ਕਹੋਗੇ?
ਮੈਂ ਕਹਿੰਦਾ ਵੀ ਸਾਡੇ ਪਿੰਡ ਨੇ ਤਰੱਕੀ ਬਹੁਤ ਕੀਤੀ ਹੈ ਜੀ।
ਹਾਂਜੀ।
ਸਾਡਾ ਪਿੰਡ 1947 ਵੇਲੇ ਜਿੰਨੇ ਵੀ ਆਪਣਾ ਪਿੰਡ, ਆਪਣਾ ਪਿੰਡ, ਹਾਂ।
ਤੁਹਾਡਾ ਪਿੰਡ ਨਹੀਂ, ਸਾਡਾ ਪਿੰਡ ਵੀ ਸੀ।
ਇਹ ਉੱਥੋਂ ਪਾਕਿਸਤਾਨ ਚੋਂ ਯਾਨੀ ਕਿ ਉੱਜੜ ਕੇ ਇੱਕ ਹਿਸਾਬ ਦਾ ਆਇਆ ਸੀ।
ਹਾਂਜੀ, ਹਾਂਜੀ।
ਇੱਥੇ ਆਣ ਕੇ ਇਹਨਾਂ ਨੇ ਬੜੀ ਮਿਹਨਤ ਕੀਤੀ, ਵੀਰਾਨਾ ਏਰੀਆ ਸੀ।
ਹਾਂ।
ਤੇ ਬੜੀ ਮਿਹਨਤ ਕੀਤੀ, ਜ਼ਮੀਨਾਂ ਵੀ ਸਵਾਰੀਆਂ, ਸਾਰਾ ਕੁਛ ਕੀਤਾ ਹੈ।
ਬਿਲਕੁਲ।
ਤੇ ਇਸ ਟਾਈਮ ਬਹੁਤ ਤਰੱਕੀ 'ਚ ਸਾਡਾ ਪਿੰਡ।
ਹਾਂ, ਅੱਛਾ।
ਆਮ ਪਿੰਡਾਂ ਨਾਲੋਂ ਅੱਗੇ ਹੈ ਜੀ।
ਅੱਛਾ।
ਹਾਂਜੀ।
ਤੇ ਜਦੋਂ ਮੈਂ ਇੱਥੇ ਰਹਿੰਦਾ ਸੀ ਨਾ, ਉਦੋਂ ਗੁਰਦੁਆਰਾ ਸਾਹਿਬ ਦਾ ਸਿਰਫ ਇੱਕ ਕਮਰਾ ਹੀ ਉੱਥੇ ਕੁ ਹੁੰਦਾ ਸੀ।
ਹਾਂਜੀ। ਨਹੀਂ ਜੀ, ਉਦੋਂ ਸ਼ਾਇਦ ਤੁਹਾਡੇ ਤੋਂ ਬਾਅਦ 'ਚ ਇੱਥੇ ਆ ਗਏ, ਪਹਿਲਾਂ ਆਪਾਂ ਮਸੀਤ 'ਚ ਵੀ ਗੁਰਦੁਆਰਾ ਆਪਣਾ ਰਿਹਾ ਜੀ। ਪਤਾ ਨਾ ਤੁਹਾਨੂੰ?
ਹਾਂ, ਉਹ ਤਾਂ ਬੜੀ ਪੁਰਾਣੀ ਗੱਲ ਹੈ ਨਾ।
ਹਾਂਜੀ, ਹਾਂਜੀ।
ਪਰ ਜਦੋਂ ਮੈਂ ਇੱਥੋਂ ਗਿਆ, ਸਾਡਾ ਪਰਿਵਾਰ ਗਿਆ, ਉਦੋਂ ਇੱਥੇ ਕੋਈ ਕਮਰਾ ਹੁੰਦਾ ਸੀ ਇੱਕ।
ਹਾਂਜੀ, ਆਹ ਕਮਰਾ ਹੁੰਦਾ ਜਿੱਥੇ ਆਪਣਾ ਜੋੜਾ ਘਰ ਬਣਿਆ।
ਜੋੜਾ ਘਰ ਆ।
ਹਾਂਜੀ, ਹਾਂਜੀ।
ਤੇ ਉਸ ਤੋਂ ਬਾਅਦ ਫਿਰ ਇਹ ਕਿੰਨੇ ਚ ਸੰਨ ਚ ਇਮਾਰਤ ਬਣੀ ਹੈ? ਕਿ ਹਾਲੇ ਨਹੀਂ ਕੋਈ ਸੰਨ ਯਾਦ ਤੇ ਨਹੀਂ ਤਾਂ ਉਂਝ
ਹਾਂ ਜੀ, ਉਦੋਂ ਬਾਅਦ ਜਦੋਂ ਤੁਸੀਂ ਗਏ ਨਾ, ਉਦੋਂ ਬਾਅਦ ਬਸ ਤਰੱਕੀ ਸ਼ੁਰੂ ਹੋ ਗਈ, ਗੁਰਦੁਆਰਾ ਸਾਹਿਬ ਦੀ।
ਅੱਛਾ, ਫਿਰ ਉਦੋਂ ਕੋ ਫਿਰ ਗੁਰਦੁਆਰਾ ਸਾਹਿਬ ਬਣਨਾ ਸ਼ੁਰੂ ਹੋ ਗਿਆ, ਹੈ ਨਾ?
ਹਾਂਜੀ, ਹਾਂਜੀ।
ਤੇ ਅੱਜ ਬੜਾ ਵਧੀਆ ਤੁਸੀਂ ਤਿਆਰ ਕੀਤਾ, ਹੈ ਨਾ?
ਹਾਂਜੀ, ਹਾਂਜੀ, ਹਾਂ।
ਤੇ ਬਹੁਤ ਮੈਂ
ਆਹ ਵੇਖੋ ਜੀ, ਲੰਗਰ ਹਾਲ ਪਹਿਲਾਂ ਛੋਟਾ ਸੀ, ਹੁਣ ਵੱਡਾ ਕਰਤਾ ਜੀ, ਬਹੁਤ ਵਧੀਆ ਬਣਾਤਾ, ਹਾਂ।
ਨਹੀਂ।
ਇਮਾਰਤ ਵੀ ਗੁਰਦੁਆਰਾ ਸਾਹਿਬ ਦੀ ਬਹੁਤ ਵੱਡੀ ਹੈ।
ਬਿਲਕੁਲ, ਗੁਰੂ ਸਾਹਿਬ ਦੀ ਜਿਹੜਾ
ਆਪਾਂ ਬਾਬਾ ਜੀ ਨੂੰ ਆਹ ਕੋਠੀ ਬਣਾ ਕੇ ਦਿੱਤੀ ਹੈ, ਗ੍ਰੰਥੀ ਸਿੰਘ ਨੂੰ।
ਬਿਲਕੁਲ, ਉਹ ਮੈਂ ਵਿਖਾ ਆਇਆ ਸਾਰਾ, ਹਾਂਜੀ, ਹਾਂਜੀ। ਸਾਰੀਆਂ ਮੈਂ ਵਿਖਾਤੀਆਂ ਥਾਵਾਂ।
ਹਾਂਜੀ।
ਤੇ ਮੈਂ ਬੜਾ ਖੁਸ਼ ਹੋਇਆ ਦਿਲ ਕਿ ਖੁੱਲ੍ਹਾ ਗੁਰਦੁਆਰਾ ਸਾਹਿਬ, ਇੱਧਰ ਗੱਡੀਆਂ ਜਿੰਨੀਆਂ ਮਰਜ਼ੀ ਖਿਲਾਰ ਲਓ, ਹੈ ਨਾ?
ਹਾਂਜੀ, ਹਾਂਜੀ, ਬਹੁਤ।
ਉਹ ਲੰਗਰ ਦੇ ਹਾਲ ਦੇ ਵਿੱਚ ਵੀ ਮੇਰੇ ਖਿਆਲ ਦੇ ਵਿੱਚ ਘੱਟੋ ਘੱਟ 1000 ਸੰਗਤਾਂ ਤਾਂ ਬੈਠ ਹੀ ਜਾਂਦੀਆਂ ਹੋਣੀਆਂ।
ਜ਼ਰੂਰ ਬਹਿ ਸਕਦੀ ਹਾਂਜੀ, ਹਾਂਜੀ।
ਹੈ ਨਾ? ਤੇ ਸਰਪੰਚ ਸਾਹਿਬ, ਹੋਰ ਗੱਲ ਤੁਸੀਂ ਜੇ ਕਹਿਣੀ ਤੇ ਕਹਿ ਸਕਦੇ ਜੀ, ਕੋਈ ਗੱਲ ਨਹੀਂ।
ਹਾਂਜੀ, ਨਹੀਂ, ਬਹੁਤ ਵਧੀਆ ਜੀ, ਸਾਡਾ ਪਿੰਡ ਸਾਰਾ ਨਗਰ ਇਕੱਠਾ ਹੋ ਕੇ, ਇਕੱਤਰ ਹੋ ਕੇ ਚੱਲਦਾ ਜੀ।
ਬਿਲਕੁਲ।
ਹਾਂ, ਇੱਕ ਦੂਜੇ ਦਾ ਪੂਰਾ ਸਾਥ ਦਿੰਦੇ।
ਸਾਥ ਦਿੰਦੇ ਆ।
ਹਾਂਜੀ, ਹਾਂਜੀ।
ਤੇ ਬਹੁਤ ਬਹੁਤ ਤੁਹਾਡਾ ਧੰਨਵਾਦ।
ਹਾਂਜੀ।
ਮੇਰੇ ਨਾਲ ਨੇ ਅਮਰੀਕ ਸਿੰਘ ਜੀ, ਤੇ ਪਿੰਡ ਦੇ ਵੀ ਬੜੇ ਗੁਰਦੁਆਰਾ ਸਾਹਿਬ ਆਉਂਦੇ ਨੇ, ਜਾਂਦੇ ਨੇ, ਸਾਰਾ ਕੰਮ ਕਾਰ ਨਾਲ ਕਰਾਉਂਦੇ ਨੇ। ਅਮਰੀਕ ਸਿੰਘ ਜੀ, ਕੀ ਹਾਲ ਹੈ?
ਵਧੀਆ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਤੇ ਕੀ ਕਹਿਣਾ ਚਾਹੋਗੇ, ਅੱਜ ਮੈਂ ਪਿੰਡ ਦੇ ਵਿੱਚ ਆਇਆ ਵੀਡੀਓ ਬਣਾਉਣ?
ਅੱਜ ਤੁਸੀਂ ਪਿੰਡ ਦੇ ਵਿੱਚ ਆਏ ਜੇ, ਬਹੁਤ ਸਾਨੂੰ ਖੁਸ਼ੀ ਹੋਈ ਹੈ। ਬਿਲਕੁਲ। ਤੁਹਾਡੇ ਆਉਣ ਕਰਕੇ।
ਹਾਂ।
ਪਹਿਲੀ ਗੱਲ ਤਾਂ ਮੈਂ ਇਹ ਵੀ ਕਹਿ ਰਿਹਾ ਵੀ ਸਾਡੇ ਪਿੰਡ ਦਾ ਨਾਂ ਸਹੀ ਗੁਲਾਮ ਪੱਤਰਾ ਹੈ ਜੀ।
ਹਾਂ, ਹਾਂ, ਬਿਲਕੁਲ।
ਤੁਸੀਂ ਗੁਲਾਮੀ ਵਾਲਾ ਕਰਕੇ।
ਹਾਂ, ਉਹ ਹਾਈਲਾਈਟ ਗੁਲਾਮੀ ਵਾਲਾ ਹੀ ਆ।
ਹਾਂ, ਪਹਿਲੋਂ ਲੈ ਕੇ ਜੋ ਚੱਲਦਾ, ਹਾਂ, ਉਹ ਚੱਲਿਆ ਆਉਂਦਾ। ਪਹਿਲੋਂ ਨਾਂ ਜਿਹੜਾ ਮੂੰਹ ਤੇ ਚੜ੍ਹਿਆ, ਉਹੀ ਹਾਂਜੀ।
ਉਹੀ ਚੱਲਦਾ।
ਹੋਰ ਬਹੁਤ ਮਿਹਰਬਾਨੀ ਹੈ ਸਾਡੇ ਕਮੇਟੀ ਮੈਂਬਰਾਂ ਦੀ।
ਹਾਂ।
ਸਭ ਬਹੁਤ ਕੰਮ ਵਧੀਆ ਚੱਲ ਰਿਹਾ ਇਸ ਟਾਈਮ। ਜੋ ਵੀ ਉਗਰਾਹੀ ਲਾਉਂਦੇ ਆ, ਸਭ ਆਪੋ ਆਪਣਾ ਜਿਵੇਂ
ਢੰਗ ਰਲ ਮਿਲ ਕੇ ਤੁਸੀਂ ਸਾਰੇ ਕੰਮ ਕਰਦੇ ਜੇ।
ਹਾਂਜੀ, ਕੰਮ ਚੱਲ
ਬੜੀ ਖੁਸ਼ੀ ਦੀ ਗੱਲ ਹੈ ਕਿ ਇੱਕ ਪਿੰਡ ਦੇ ਵਿੱਚ ਇਤਫਾਕ ਹੋਵੇ।
ਹਾਂਜੀ, ਹਾਂਜੀ।
ਤੇ ਯਾਰ, ਜਿਹੜੇ ਅਸੀਂ ਜਿਵੇਂ ਇੱਥੋਂ ਅਸੀਂ ਚਲੇ ਗਏ ਆਂ, ਅਸੀਂ ਹੋਰ ਕਿਤੇ ਰਹਿੰਦੇ ਆਂ, ਹਾਂਜੀ, ਸਾਨੂੰ ਵੀ ਪਤਾ ਲੱਗਦਾ ਰਹਿੰਦਾ ਕਿ ਪਿੰਡ ਦੀਆਂ ਗਤੀਵਿਧੀਆਂ ਕੀ ਹੋ ਰਹੀਆਂ ਨੇ ਤੇ ਕੀ ਨਹੀਂ, ਕੀ ਹੋਣਾ ਚਾਹੀਦਾ, ਹੈ ਨਾ?
ਹਾਂਜੀ, ਹਾਂਜੀ। ਤੇ ਬਹੁਤ ਵਧੀਆ ਕੰਮ ਚੱਲ ਰਿਹਾ।
ਹਾਂ।
ਸਭ ਇਮਾਰਤਾਂ ਬਣੀਆਂ ਹੋਈਆਂ ਨੇ, ਸਭ ਆਪਣੇ ਸੇਵੇ ਵੀ ਤੁਸੀਂ ਵੇਖ ਆਏ, ਸਭ ਵਧੀਆ ਬਣਿਆ ਹੋਇਆ।
ਹਾਂ, ਉੱਥੇ ਵੀ।
ਹਾਂ। ਗਲੀਆਂ ਵੀ ਸਭ, ਪਿੰਡ ਦਾ ਇਸ ਵੇਲੇ ਪੂਰਾ ਵਿਕਾਸ ਹੋਇਆ।
ਨਹੀਂ, ਸੋਹਣਾ ਪਿੰਡ ਬਣ ਗਿਆ।
ਹਾਂਜੀ।
ਤੇ ਬਹੁਤ ਬਹੁਤ
ਜਦੋਂ ਤੁਸੀਂ ਇੱਥੋਂ ਗਏ ਜੀ, ਉਦੋਂ ਵੇਖ ਲਓ ਕਿਆ ਸੀ।
ਨਹੀਂ, ਉਹ ਸਮਾਂ ਉਹੋ ਜਿਹਾ ਸੀ, ਹੁਣ ਸਮਾਂ ਹੋਰ ਹੈ।
ਹੁਣ ਮਾਲਕ ਹੁਣ ਮਾਲਕ ਦੀ ਕਿਰਪਾ ਜੀ, ਮਾਲਕ ਨੇ ਕਰਨਾ ਜੋ।
ਹਾਂ, ਤੇ ਬਹੁਤ ਬਹੁਤ ਧੰਨਵਾਦ। ਤੇ ਹੁਣ ਮੇਰੇ ਨਾਲ ਨੇ ਗੁਲਾਮੀ ਵਾਲਾ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ, ਤੇ ਇਹਨਾਂ ਨੂੰ ਪੁੱਛਦੇ ਹਾਂ ਕਿ ਤੁਸੀਂ ਇੱਥੇ ਕਿੰਨਾ ਕੁ ਚਿਰ ਹੋ ਗਿਆ ਸੇਵਾ ਕਰਦੇ ਨੂੰ?
ਤੁਹਾਡੀ ਕਿਰਪਾ ਨਾਲ ਤੇ ਗੁਰੂ ਸਾਹਿਬ ਦੀ ਕਿਰਪਾ ਨਾਲ ਜੀ, ਸੰਗਤਾਂ ਨੇ ਸਾਨੂੰ ਘੱਟ ਤੋਂ 1.5 ਸਾਲ ਹੋ ਗਏ ਜੀ ਇੱਥੇ ਆਇਆਂ ਨੂੰ।
ਅੱਛਾ।
ਤੇ ਸਾਡੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ ਆ।
ਅੱਛਾ।
ਇਹ ਸਰਪੰਚ ਸਾਹਿਬ ਵੀ ਇਹੀ ਆ।
ਤੇ ਪ੍ਰਧਾਨ ਵੀ ਹੋਏ ਆ?
ਪ੍ਰਧਾਨ ਵੀ ਇਹੀ ਆ।
ਅੱਛਾ।
ਭਾਈ ਸਾਹਿਬ, ਭਾਈ ਕਾਰਨ ਸਿੰਘ ਜੀ।
ਨਹੀਂ, ਵਧੀਆ।
ਤੇ ਇਹਨਾਂ ਨੇ ਬੜਾ ਕਿਰਪਾ ਕੀਤੀ ਸਾਡੇ ਤੇ, ਹਨਾ, ਤੇ ਸਾਨੂੰ ਇੱਥੇ ਸੇਵਾ ਬਖਸ਼ੀ।
ਹਾਂ।
ਸਾਰਾ ਨਗਰ ਰਲ ਮਿਲ ਕੇ ਰਹਿ ਰਿਹਾ।
ਹਾਂ।
ਤੇ ਸਹਿਯੋਗ ਦੇ ਰਿਹਾ ਸਾਰੇ।
ਹਾਂ। ਕੋਈ
ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਹੀਂ, ਨਾ ਗ੍ਰੰਥੀ ਸਿੰਘ ਨੂੰ, ਅੱਛਾ, ਤੇ ਨਾ ਨਗਰ ਵਿੱਚੋਂ ਕਿਸੇ ਨੂੰ।
ਹਾਂ।
ਸਾਰਾ ਪਿੰਡ ਨਾ ਸਹਿਯੋਗ ਹੁੰਦਾ।
ਹਾਂ।
ਸਹਿਯੋਗ ਦਿੰਦਾ। ਆਹ ਬਿਲਡਿੰਗ ਬਣੀ ਆ ਆਪਣੇ ਲੰਗਰ ਹਾਲ ਦੀ, ਸਾਰਿਆਂ ਨੇ ਗੱਫੇ ਵੱਧ ਦਿੱਤੇ ਜੀ, ਵੱਧ ਤੋਂ ਵੱਧ।
ਵਾਹ ਵਾਹ।
ਜਿਹੜੇ ਕੈਨੇਡਾ 'ਚ, ਅਮਰੀਕਾ 'ਚ, ਵਿਦੇਸ਼ਾਂ 'ਚ ਰਹਿ ਰਹੇ ਬੱਚੀਆਂ ਬੱਚੇ, ਉਹ ਵੀ ਬੜਾ ਸਹਿਯੋਗ ਕਰ ਰਹੇ।
ਅੱਛਾ। ਬਾਬਾ ਜੀ, ਤੁਹਾਡਾ ਪਰਿਵਾਰ ਕਿੰਨਾ ਹੈ?
ਸਾਡੇ ਜੀ ਇਹ ਦੋ ਬੇਟੀਆਂ, ਇੱਕ ਤਾਂ ਵਿਆਹੀ ਹੈ ਜੀ। ਅੱਛਾ। ਇੱਕ ਬੱਚੀ ਹੈ ਕੁਆਰੀ ਤੇ ਇੱਕ ਆਪਣਾ ਲੜਕਾ ਜੀ। ਅੱਛਾ। ਗੁਰਸੇਵਕ ਸਿੰਘ।
ਨਹੀਂ, ਜਿਵੇਂ ਅੱਜ ਕੱਲ੍ਹ ਨਾ ਮੈਂ ਕਈ ਵੀਡੀਓ ਆਉਂਦੀਆਂ, ਖਬਰਾਂ ਆਉਂਦੀਆਂ ਕਿ ਗ੍ਰੰਥੀ ਸਿੰਘਾਂ ਨੂੰ ਲੋਕ ਜਿਹੜੇ ਉਹ ਸੰਭਾਲਦੇ ਨਹੀਂ, ਜਾਂ ਉਹ ਤਾਂ ਨਹੀਂ ਕੋਈ ਪ੍ਰੋਬਲਮ ਹੈਗੀ?
ਨਹੀਂ, ਨਹੀਂ, ਇੱਥੇ ਕੋਈ ਪ੍ਰੋਬਲਮ ਨਹੀਂ ਸਾਡੀ ਜੀ। ਐਸਾ ਆਖੀਏ ਨਾ, ਸਾਰਾ ਸਾਹਿਬ ਰਲ ਮਿਲ ਕੇ ਰਹਿੰਦੇ ਆ, ਜਿਵੇਂ ਅਸੀਂ ਪ੍ਰਧਾਨ ਜੀ ਨੂੰ ਕਹਿ ਦਈਏ ਹੁਣ ਉਵੇਂ ਮੰਨਦੇ ਬਿਲਕੁਲ।
ਤੁਸੀਂ ਸਾਰੇ। ਖੁਸ਼, ਖੁਸ਼ ਜੇ ਨਾ?